ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵਿਊਅਰਸ ਨੂੰ। ਇੱਕ ਕਹਾਣੀ ਹੈ ਤੇ ਕਾਫੀ ਜ਼ਿਆਦਾ ਲੋਕ ਜਿਹੜੇ ਮੰਨਦੇ ਨੇ ਕਿ ਇਹ ਸੱਚੀ ਹੈ ਤੇ ਕਾਫੀ ਜ਼ਿਆਦਾ ਲੋਕ ਹੈ ਜਿਹੜੇ ਇਹਨੂੰ ਮੰਨਦੇ ਨੇ ਕਿ ਇਹ ਬਨਾਵਟੀ ਹੈ, ਇੱਕ ਕਹਾਣੀ ਆ। ਤੇ ਆਪਣਾ ਇਸ ਵੀਡੀਓ ਦਾ ਜਿਹੜਾ ਟੌਪਿਕ ਆ ਉਹ ਇਹ ਨਹੀਂ ਹੈ ਕਿ ਇਹਦੇ ਵਿੱਚ ਕੀ ਸੱਚਾ ਹੈ, ਕੀ ਬਨਾਵਟੀ ਹੈ। ਆਪਣਾ ਸਿਰਫ ਇੱਕ ਮਕਸਦ ਆ ਕਿ ਹਰ ਇੱਕ ਕਹਾਣੀ ਦੇ ਵਿੱਚੋਂ ਜਿਹੜੀ ਲਿਖੀ ਜਾਂਦੀ ਉਹਦੇ ਵਿੱਚੋਂ ਕੋਈ ਨਾ ਕੋਈ ਮੈਸੇਜ ਮਿਲਦਾ। ਤਾਂ ਆਪਣਾ ਅੱਜ ਦਾ ਟੌਪਿਕ ਆ ਜਿਹੜਾ ਸਿਰਫ ਇਸ ਦੇ ਉੱਪਰ ਇੱਕ ਮੈਸੇਜ ਦੀ ਤਰ੍ਹਾਂ ਹੈ ਕਿ ਇਹਦੇ ਵਿੱਚੋਂ ਆਪਾਂ ਨੂੰ ਕੀ ਮੈਸੇਜ ਮਿਲਿਆ, ਜੋ ਮੈਨੂੰ ਮਹਿਸੂਸ ਹੋਇਆ ਮੈਂ ਤੁਹਾਡੇ ਨਾਲ ਉਹ ਗੱਲ ਸ਼ੇਅਰ ਕਰੂੰਗਾ। ਤੇ ਐਂਡ ਦੇ ਵਿੱਚ ਇਹਦੇ ਵਿੱਚ ਜੋ ਮੈਸੇਜ ਮਿਲਿਆ, ਜੋ ਜਿਸ ਤਰ੍ਹਾਂ ਦਾ ਮੈਨੂੰ ਆਲੇ ਦੁਆਲੇ ਗੱਲਬਾਤ ਕਰਕੇ ਚੀਜ਼ਾਂ ਮਿਲੀਆਂ ਜਾਂ ਉਸ ਤੋਂ ਪਹਿਲਾਂ ਕੋਈ ਚੀਜ਼ਾਂ ਇਸ ਤਰ੍ਹਾਂ ਦੀਆਂ ਸੁਣੀਆਂ ਮੈਂ ਜਿਹੜੀਆਂ ਇਸ ਦੇ ਨਾਲ ਰਿਲੇਟ ਕਰਾਂਗੇ ਆਪਾਂ ਥੋੜ੍ਹਾ ਜਿਹਾ, ਤੇ ਵਧਦੇ ਹਾਂ ਆਪਾਂ ਆਪਣੀ ਸਟੋਰੀ ਦੇ ਵੱਲ। ਹਾਂਜੀ, ਅੱਜ ਜਿਹੜੀ ਇਹ ਕਹਾਣੀ ਆ ਉਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਸ਼ੇਅਰ ਜ਼ਰੂਰ ਕਰਨਾ ਚਾਹੂੰਗਾ। ਜਦੋਂ ਹੁਣ ਤੋਂ ਕਾਫੀ ਸਮਾਂ ਪਹਿਲਾਂ ਦੀ ਗੱਲ ਆ, ਕਿਉਂਕਿ ਟੀਵੀ ਬਹੁਤ ਘੱਟ ਹੁੰਦੇ ਸੀ ਤਾਂ ਉਹਨਾਂ ਦੇ ਘਰ ਦੇ ਵਿੱਚ ਬੜਾ ਇਕੱਠ ਹੋ ਜਾਂਦਾ। ਤਾਂ ਇਸੇ ਸਮੇਂ ਦੌਰਾਨ ਦੀ ਗੱਲ ਆ ਕਿ ਪੰਜਵੀਂ ਛੇਵੀਂ ਜਾਂ ਕਲਾਸ ਦੇ ਵਿੱਚ ਹੋਊਗਾ ਤੇ ਉਦੋਂ ਇੱਕ ਫਿਲਮ ਸੀ ਜਿਹੜੀ ਕਿ ਹਰ ਇੱਕ ਪਿੰਡ ਦੇ ਵਿੱਚ, ਮੈਨੂੰ ਲੱਗਦਾ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਜਾਂ ਕਿਸੇ ਇੱਕ ਕਾਮਨ ਜਗ੍ਹਾ ਦੇ ਉੱਪਰ ਪਿੰਡ ਦੇ ਵਿੱਚ ਉਹ ਫਿਲਮਾਂ ਜਿਹੜੀ ਦਿਖਾਈ ਗਈ ਸੀ। ਥਾਂ ਹੋ ਗਈਆਂ ਜਾਂ ਜਿੱਥੇ ਖੁੱਲ੍ਹਾ ਏਰੀਆ ਹੁੰਦਾ ਸੀ ਉੱਥੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਦਿਖਾਈਆਂ ਜਾਂਦੀਆਂ ਸੀ ਤੇ ਬਹੁਤ ਐਕਸਾਈਟਮੈਂਟ ਨਾਲ ਲੋਕ ਦੇਖਦੇ ਵੀ ਸੀ। ਤੇ ਉਹਦਾ ਨਾਮ ਸੀ ਦੁੱਖ ਭੰਜਨ ਤੇਰਾ ਨਾਮ, ਕਿ ਉਹ ਥੋੜ੍ਹੀ ਜਿਹੀ ਸਪਿਰਚੁਅਲ ਸੀ, ਧਾਰਮਿਕ ਤੌਰ ਤੇ ਲੋਕ ਦੇਖਦੇ ਸੀ, ਨਜ਼ਰੀਆ ਉਹਨਾਂ ਦਾ ਧਾਰਮਿਕ ਸੀ, ਤਾਂ ਉਹ ਇਹਨਾਂ ਚੀਜ਼ਾਂ ਨੂੰ ਦੇਖਣ ਦੇ ਲਈ ਐਕਸਾਈਟਡ ਵੀ ਹੁੰਦੇ ਸੀ ਤੇ ਬਹੁਤ ਘੱਟ ਹੁੰਦੇ ਸੀ, ਤਾਂ ਕਰਕੇ ਲੋਕਾਂ ਦਾ ਇਕੱਠ ਵੀ ਕਾਫੀ ਭਾਰੀ ਹੋ ਜਾਂਦਾ ਸੀ। ਫਿਲਮ ਪੰਜਾਬੀ ਫਿਲਮ ਇੰਡਸਟਰੀ ਹੋ ਗਈ ਜਾਂ ਹਿੰਦੀ ਫਿਲਮ ਇੰਡਸਟਰੀ ਹੋ ਗਈ, ਉਹਨਾਂ ਨੇ ਬਹੁਤ ਸਾਰੇ ਇਸ ਤਰ੍ਹਾਂ ਦੇ ਟੌਪਿਕ ਨੇ ਜਿਹੜੇ ਲੈ ਕੇ ਆਉਂਦੇ। ਜਿਵੇਂ ਹੁਣ ਰੀਸੈਂਟਲੀ ਆਪਾਂ ਕਹਿ ਸਕਦੇ ਹਾਂ ਕਿ ਚਾਰ ਸਾਹਿਬਜ਼ਾਦੇ ਤਾਂ ਬਹੁਤ ਜ਼ਿਆਦਾ ਲੋਕਾਂ ਨੇ ਜਾ ਕੇ ਦੇਖੀ, ਫ੍ਰੀ ਟਿਕਟਾਂ ਵੀ ਦਿੱਤੀਆਂ ਗਈਆਂ ਤੇ ਉਹਨਾਂ ਨੂੰ ਸਪੈਸ਼ਲ ਇਨਵੀਟੇਸ਼ਨ ਵੀ ਦਿੱਤੇ, ਸਕੂਲੀ ਬੱਚਿਆਂ ਨੂੰ ਵੀ ਇਨਵੀਟੇਸ਼ਨ ਦਿੱਤੇ ਗਏ ਕਿ ਥੀਏਟਰ ਦੇ ਵਿੱਚ ਆਓ ਤੇ ਆ ਕੇ ਦੇਖ ਕੇ ਜਾਓ, ਤੇ ਕਈ ਪਿੰਡਾਂ ਜਗ੍ਹਾ ਦੇ ਵਿੱਚ ਵੀ ਇਹ ਦਿਖਾਏ ਗਏ। ਫਿਰ ਉਸ ਤੋਂ ਬਾਅਦ ਚਾਰ ਸਾਹਿਬਜ਼ਾਦੇ ਟੂ ਫਿਲਮ ਆਈ ਜਿਹੜੀ ਕਿ ਸਪਿਰਚੁਅਲ ਸੀ, ਧਾਰਮਿਕ ਸੀ ਤੇ ਸੱਚੀਆਂ ਘਟਨਾਵਾਂ ਦੇ ਉੱਪਰ ਡਿਪੈਂਡੈਂਟ ਸੀ, ਤੇ ਉਹ ਬੰਦਾ ਬਹਾਦਰ ਜੀ ਦੇ ਉੱਪਰ ਫਿਲਮ ਸੀ ਜਿਹੜੀ ਫਿਲਮ ਆਈ ਸੀ ਚਾਰ ਸਾਹਿਬਜ਼ਾਦੇ। ਇੱਕ ਮਸਤਾਨੇ ਪਿਕਚਰ ਆ ਜਿਹੜਾ ਕਿ ਤਰਸੇਮ ਜੱਸੜ ਨੇ ਫਿਲਮ ਪਿਕਚਰਾਈਜ਼ ਕੀਤੀ ਸੀ ਤੇ ਉਹਨੂੰ ਦੇਖਿਆ ਤੇ ਕਾਫੀ ਲੋਕਾਂ ਨੇ ਹੁੰਗਾਰਾ ਵੀ ਦਿੱਤਾ, ਕਿਉਂਕਿ ਉਹਨਾਂ ਤੋਂ ਕਈ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਨਵੀਆਂ, ਜਿਹੜੇ ਨਹੀਂ ਸੀ ਜਾਣਦੇ ਮੇਰੇ ਵਰਗੇ ਲੋਕ, ਉਹਨਾਂ ਨੂੰ ਵੀ ਉਹ ਚੀਜ਼ਾਂ ਨੇ ਜਿਹੜੀਆਂ ਉਹ ਉਹਦੇ ਤੋਂ ਦੇਖਣ ਨੂੰ ਸਿੱਖਣ ਨੂੰ ਮਿਲੀਆਂ। ਤੇ ਅੱਜ ਕੱਲ੍ਹ ਫਿਰ ਇੱਕ ਬੋਲਬਾਲਾ ਹੋ ਰਿਹਾ ਕਾਫੀ ਜ਼ਿਆਦਾ, ਜਿਹੜੀ ਕਿ ਮੈਂ ਪਹਿਲਾਂ ਗੱਲ ਕਰ ਚੁੱਕਿਆ ਕਿ ਦੁੱਖ ਭੰਜਨ ਤੇਰਾ ਨਾਮ ਤੇ ਇੱਕ ਬੀਬੀ ਰਜਨੀ ਤੇ ਬਹੁਤ ਸਮਾਂ ਪਹਿਲਾਂ ਇੱਕ ਪਿਕਚਰ ਬਣੀ ਸੀ ਸੀ ਤੇ ਹੁਣ ਫਿਰ ਦੁਬਾਰਾ ਬੋਲਬਾਲਾ ਇਸੇ ਪਿਕਚਰ ਦਾ, ਇਸੇ ਨਾਮ ਦਾ, ਬੀਬੀ ਰਜਨੀ ਦੇ ਨਾਮ ਤੇ ਇੱਕ ਪਿਕਚਰ ਆ ਰਹੀ ਆ। ਪਰ ਇਹ ਕਹਾਣੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਇਹਦੇ ਵਿੱਚ ਕੀ ਇਹ ਸੱਚੀ ਆ ਜਾਂ ਬਨਾਵਟੀ ਆ, ਉਹਦੇ ਵਿੱਚੋਂ ਆਪਾਂ ਨੂੰ ਕੁਛ ਪੋਜ਼ੀਟਿਵ ਚੀਜ਼ ਮਿਲੇ, ਕੁਛ ਇੰਸਪੀਰੇਸ਼ਨਲ ਹੋਵੇ ਜਾਂ ਇੱਕ ਚੰਗੀ ਸੋਚ ਆ ਜਿਹੜੀ ਉਹ ਉਹਦੇ ਵਿੱਚੋਂ ਆਪਾਂ ਸੋਚ ਸਕਦੇ ਹਾਂ, ਅਡੋਪਟ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਜਿਹੜੀ ਇਹ ਫਿਲਮ ਬੀਬੀ ਰਜਨੀ, ਉਹ ਤਾਂ ਚਲੋ ਆਊਗੀ, ਲੋਕ ਦੇਖਣਗੇ, ਉਹਨੂੰ ਪਸੰਦ ਕਰਨਗੇ, ਕਿਵੇਂ ਕਰਨਗੇ ਤਾਂ ਉਹ ਬਾਅਦ ਦੀ ਗੱਲ ਆ। ਇਹ ਕਹਾਣੀ ਸ਼ੁਰੂ ਹੁੰਦੀ ਹੈ ਪੱਟੀ ਦੇ ਇੱਕ ਰਾਜੇ ਦੁਨੀ ਚੰਦ ਦੀ, ਤੇ ਉਹਦਾ ਰਾਜ ਉਸ ਸਮੇਂ ਉਸ ਏਰੀਏ ਦੇ ਵਿੱਚ ਪੂਰਾ ਫੈਲਿਆ ਹੋਇਆ ਸੀ ਤੇ ਲੋਕ ਉਹਨਾਂ ਦੀ ਜੈ ਜੈਕਾਰ ਕਰਦੇ ਸੀ, ਉਹਨਾਂ ਨੂੰ ਆਪਣਾ ਰਾਜਾ ਸਮਝਦੇ ਸੀ ਤੇ ਉਹ ਆਪਣੀ ਪ੍ਰਜਾ ਲਈ ਸਾਰੇ ਕੰਮ ਕਰਦਾ ਸੀ ਜਿਵੇਂ ਇੱਕ ਰਾਜੇ ਨੂੰ ਕਰਨੇ ਚਾਹੀਦੇ ਨੇ। ਪਰ ਉਹਦੇ ਘਰ ਦੇ ਵਿੱਚ ਛੇ ਸੰਤਾਨਾਂ ਸੀ ਪਹਿਲਾਂ ਹੀ, ਜਿਹੜੀਆਂ ਕਿ ਸਾਰੀਆਂ ਦੀਆਂ ਸਾਰੀਆਂ ਕੁੜੀਆਂ ਸੀ। ਹਰ ਇੱਕ ਬੰਦੇ ਨੂੰ ਇੱਛਾ ਹੁੰਦੀ ਹੈ ਕਿ ਸਾਡੇ ਘਰ ਦੇ ਵਿੱਚ ਇੱਕ ਬੇਟਾ ਹੋਵੇ, ਤਾਂ ਇਸੇ ਤਰ੍ਹਾਂ ਹੀ ਜਿਹੜਾ ਦੁਨੀ ਚੰਦ ਸੀ, ਉਹਦੇ ਮਨ ਦੇ ਵਿੱਚ ਵੀ ਸੀ ਕਿ ਮੇਰਾ ਰਾਜ ਸਾਂਭਣ ਦੇ ਲਈ ਇੱਕ ਬੇਟਾ ਹੋਣਾ ਜ਼ਰੂਰੀ ਹੈ, ਰਾਜਕੁਮਾਰ ਹੋਣਾ ਜ਼ਰੂਰੀ ਹੈ, ਇੱਕ ਮੁੰਡਾ ਮੇਰਾ ਹੋਣਾ ਜ਼ਰੂਰੀ ਹੈ। ਤਾਂ ਉਹ ਰੱਬ ਦਾ ਭਗਤ ਸੀ ਜਿਹੜਾ ਕਿ ਪਹਿਲਾਂ ਕਾਫੀ ਜ਼ਿਆਦਾ ਸ਼ਰਧਾ ਰੱਖਦਾ ਸੀ। ਉਹਨਾਂ ਨੇ ਮਤਲਬ ਹਰ ਮੰਦਰ, ਹਰ ਮਸਜਿਦ, ਹਰ ਜਗ੍ਹਾ 'ਤੇ ਜਾ ਕੇ ਇਹ ਮੰਨਤਾਂ ਮੰਗੀਆਂ ਕਿ ਮੇਰੇ ਬੇਟਾ ਹੋਵੇ। ਤਾਂ ਉਸ ਸਮੇਂ ਜੋ ਪੰਡਤ ਲੋਕ ਹੁੰਦੇ ਸੀ, ਰਾਜ ਪੁਰੋਹਿਤ ਲੋਕ ਹੁੰਦੇ ਸੀ, ਉਹਨਾਂ ਉਹਨਾਂ ਨਾਲ ਡਿਸਕਸ ਕਰਦਾ ਰਹਿੰਦਾ ਸੀ ਕਿ ਦੁਆ ਕਰੋ ਕਿ ਮੇਰੇ ਘਰ ਦੇ ਵਿੱਚ ਬੇਟਾ ਆਵੇ। ਤਾਂ ਉਹ ਬਹੁਤ ਐਕਸਾਈਟਡ ਸੀ ਕਿ ਜਿਹੜਾ ਸੱਤਵਾਂ ਬੱਚਾ ਮੇਰੇ ਘਰ ਆਏਗਾ ਤੇ ਉਹ ਮੁੰਡਾ ਹੋਵੇ ਜਿਹੜਾ ਮੇਰਾ ਰਾਜ ਪਾਠ ਆ, ਮੇਰਾ ਏਰੀਆ ਜਿਹੜਾ ਇਹ ਪੱਟੀ ਦਾ ਰਾਜਾ ਜਿਹੜਾ ਉਹ ਸਾਂਭੇ, ਤੋ ਜੋ ਕੰਮ ਮੈਂ ਕਰਦਾ ਮੇਰਾ ਵੰਸ਼ ਚਲਾਉਣ ਦੇ ਲਈ ਅੱਗੇ ਉਹ ਸਾਰਾ ਕੰਮ ਮੇਰਾ ਮੁੰਡਾ ਕਰੇ। ਤਾਂ ਆਖਰ ਵਿੱਚ ਕੀ ਹੁੰਦਾ ਹੈ ਕਿ ਜਦੋਂ ਸੱਤਵੀਂ ਸੰਤਾਨ ਉਹਦੇ ਘਰ ਹੁੰਦੀ ਹੈ ਤਾਂ ਉਹ ਪਹਿਲਾਂ ਤਾਂ ਬਹੁਤ ਖੁਸ਼ ਹੁੰਦਾ ਕਿ ਮੇਰੇ ਸੱਤਵਾਂ ਬੱਚਾ ਜਿਹੜਾ ਹੁਣ ਮੁੰਡਾ ਆਏਗਾ ਤੇ ਬਹੁਤ ਜ਼ਿਆਦਾ ਖੁਸ਼ ਹੁੰਦਾ। ਪਰ ਜਦੋਂ ਉਹਨੂੰ ਖਬਰ ਮਿਲਦੀ ਹੈ ਕਿ ਇਹ ਮੁੰਡਾ ਨਹੀਂ, ਇਹ ਕੁੜੀ ਹੈ, ਤਾਂ ਉਹ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ। ਜਿਹੜਾ ਰੱਬ ਨੂੰ ਪੂਰੀ ਤਰ੍ਹਾਂ ਮੰਨਦਾ ਪਹਿਲਾਂ ਤੋਂ, ਤਾਂ ਉਹਦੇ ਮਨ ਦੇ ਵਿੱਚ ਈਰਖਾ ਪੈਦਾ ਹੋ ਜਾਂਦੀ ਹੈ ਕਿ ਰੱਬ ਕੋਈ ਚੀਜ਼ ਨਹੀਂ ਹੈ, ਰੱਬ ਤੋਂ ਵੱਡਾ ਤਾਂ ਮੈਂ ਹਾਂ ਤੇ ਮੇਰੇ ਮੰਗਣ 'ਤੇ ਅਗਰ ਕੋਈ ਨਹੀਂ ਦੇ ਸਕਦਾ, ਉਹ ਕੋਈ ਵੀ ਚੀਜ਼ ਇਸ ਦੁਨੀਆ ਦੇ ਉੱਪਰ ਐਗਜ਼ਿਸਟ ਨਹੀਂ ਕਰਦੀ ਹੈਗੀ ਕਿ ਜਿਹਤੋਂ ਮੈਂ ਮੰਗਦਾ ਪਰ ਉਹ ਨਹੀਂ ਦਿੰਦਾ, ਉਹ ਤੋਂ ਵੱਡਾ ਤਾਂ ਮੈਂ ਹਾਂ ਕਿ ਮੇਰੀ ਪ੍ਰਜਾ ਦੇ ਲੋਕ ਮੇਰੇ ਤੋਂ ਮੰਗਦੇ ਨੇ, ਮੈਂ ਉਹਨਾਂ ਦੀ ਇੱਛਾ ਪੂਰੀ ਕਰਦਾ, ਤਾਂ ਇਹਦਾ ਮਤਲਬ ਮੈਂ ਰੱਬ ਤੋਂ ਵੱਡਾ। ਤਾਂ ਉਹਦੇ ਵਿੱਚ ਇਸ ਚੀਜ਼ ਦੀ ਹਉਮੈ ਆ ਜਾਂਦੀ ਆ ਤੇ ਰੱਬ ਨਾਲ, ਪਰਮਾਤਮਾ ਨਾਲ ਉਹ ਈਰਖਾ ਜਿਹੜੀ ਉਹ ਕਰਨ ਲੱਗ ਜਾਂਦਾ। ਇਹ ਨੇ ਉਹ ਵੱਡੇ ਹੁੰਦੇ ਨੇ, ਵੱਡੇ ਹੁੰਦੇ ਹੁੰਦੇ ਜਦੋਂ ਜਵਾਨ ਹੋ ਜਾਂਦੇ ਨੇ ਤਾਂ ਉਹਦੇ ਮਨ ਦੇ ਵਿੱਚ ਰਾਜੇ ਦੇ ਇਹੀ ਹੁੰਦਾ ਕਿ ਇਹ ਮੇਰਾ ਦਿੱਤਾ ਖਾਂਦੇ ਨੇ, ਮੈਂ ਇਹਨਾਂ ਨੂੰ ਜੋ ਕੁਝ ਪ੍ਰੋਵਾਈਡ ਕਰਦਾ ਉਹਦੇ ਸਿਰ 'ਤੇ ਇਹ ਜਿਉਂਦੇ ਨੇ, ਜਿੰਦੇ ਨੇ, ਤਾਂ ਮੈਂ ਇਹਨਾਂ ਦੇ ਲਈ ਸਭ ਤੋਂ ਵੱਡਾ। ਤਾਂ ਉਹ ਇੱਕ ਵਾਰ ਆਪਣੇ ਘਰ ਦੇ ਵਿੱਚ ਬੈਠੇ ਹੁੰਦੇ ਨੇ, ਬੈਠੇ ਬੈਠੇ ਆਪਣੇ ਬੱਚਿਆਂ ਤੋਂ ਪੁੱਛਣ ਲੱਗ ਜਾਂਦਾ ਵੀ ਤੁਹਾਡੇ ਲਈ ਮੈਂ ਕੀ ਹਾਂ। ਛੇ ਕੁੜੀਆਂ ਨੇ ਜਿਹੜੀਆਂ ਪਹਿਲੀਆਂ ਸਭ ਤੋਂ ਵੱਡੀਆਂ ਤੇ ਸਭ ਤੋਂ ਛੋਟੀ ਰਜਨੀ, ਛੇ ਕੁੜੀਆਂ ਨੇ, ਉਹ ਸਾਰੀਆਂ ਕਹਿੰਦੇ ਨੇ ਕਿ ਅਸੀਂ ਪਿਤਾ ਜੀ ਤੁਹਾਡਾ ਦਿੱਤਾ ਖਾਂਦੇ ਹਾਂ, ਤੁਸੀਂ ਸਾਡੇ ਲਈ ਪਰਮਾਤਮਾ ਹੋ, ਰੱਬ ਦੇ ਬਰਾਬਰ ਹੋ, ਤੁਸੀਂ ਜੋ ਸਾਨੂੰ ਦਿੰਦੇ ਹੋ ਉਹਦੇ 'ਤੇ ਅਸੀਂ ਜਿਉਂਦੇ ਹਾਂ। ਇਹ ਜੋ ਅਸੀਂ ਹਾਰ ਸ਼ਿੰਗਾਰ ਕੀਤਾ ਹੋਇਆ, ਸਾਨੂੰ ਇੰਨੇ ਸੋਹਣੇ ਵਸਤਰ ਕੱਪੜੇ ਦਿੱਤੇ ਨੇ, ਗਹਿਣੇ ਦਿੱਤੇ ਨੇ, ਉਹ ਸਾਰੇ ਤੁਹਾਡੇ ਦਿੱਤੇ ਹੋਏ ਨੇ ਤੇ ਤੁਸੀਂ ਸਾਡੇ ਲਈ ਸਭ ਕੁਛ ਹੋ, ਦੇ ਰੱਬ ਦੇ ਬਰਾਬਰ ਹੋ। ਪਰ ਬੀਬੀ ਰਜਨੀ ਹੈ ਜਿਹੜੀ ਉਹ ਚੁੱਪ ਕਰੇ ਬੈਠੇ ਹੁੰਦੇ ਨੇ। ਦੁਨੀ ਚੰਦ ਆ ਜੋ ਉਹਨਾਂ ਨੂੰ ਸਵਾਲ ਪੁੱਛਦਾ ਕਿ ਤੁਸੀਂ ਕੁਛ ਨਹੀਂ ਬੋਲ ਰਹੇ ਹੈਗੇ, ਤੁਸੀਂ ਦੱਸੋ ਕਿ ਜੋ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਮਿਲ ਰਹੀਆਂ ਇਹ ਕਿਹਦੀਆਂ ਦਿੱਤੀਆਂ ਹੋਈਆਂ ਨੇ। ਤਾਂ ਬੀਬੀ ਰਜਨੀ ਹੈ ਜਿਹੜੀ ਉਹ ਕਹਿੰਦੀ ਹੈ ਕਿ ਭੈਣਾਂ ਨੇ ਜਿਹੜੀਆਂ ਇਹ ਝੂਠ ਬੋਲਦੀਆਂ ਨੇ, ਇਹ ਕਹਿੰਦੀਆਂ ਨੇ ਕਿ ਤੁਸੀਂ ਸਾਨੂੰ ਸਾਰਾ ਕੁਝ ਦਿੱਤਾ ਹੈ। ਉਹ ਉਹਨਾਂ ਦਾ ਰੱਬ ਦੇ ਵਿੱਚ ਵਿਸ਼ਵਾਸ ਹੁੰਦਾ ਤਾਂ ਕਰਕੇ ਉਹ ਕਹਿੰਦੇ ਨੇ ਕਿ ਨਹੀਂ, ਇਹ ਸਾਰਾ ਕੁਝ ਜੋ ਹੈ ਉਹ ਤੁਸੀਂ ਨਹੀਂ ਸਾਨੂੰ ਦਿੱਤਾ ਹੈਗਾ, ਇਹ ਸਭ ਰੱਬ ਨੇ ਦਿੱਤਾ, ਪਰਮਾਤਮਾ ਨੇ ਦਿੱਤਾ, ਤੁਹਾਡਾ ਇੱਕ ਜ਼ਰੀਆ ਜਿਹਦੇ ਰਾਹੀਂ ਸਾਨੂੰ ਇਹ ਚੀਜ਼ਾਂ ਮਿਲੀਆਂ, ਪਰ ਤੁਹਾਨੂੰ ਵੀ ਦੇਣ ਵਾਲਾ ਉਹ ਪਰਮਾਤਮਾ, ਉਹ ਰੱਬ ਹੈ।
ਤਾਂ ਇਸ ਤੋਂ ਉਹ ਬਹੁਤ ਜ਼ਿਆਦਾ ਈਰਖਾ ਔਰ ਗੁੱਸਾ ਕਰ ਜਾਂਦੇ ਨੇ ਤੇ ਜਿਸ ਦੀ ਬਦੌਲਤ ਉਹ ਬੀਬੀ ਰਜਨੀ ਨੂੰ ਬਹੁਤ ਬੋਲਦੇ ਨੇ ਤੇ ਉਹਨਾਂ ਤੋਂ ਈਰਖਾ ਕਰਨੀ ਸ਼ੁਰੂ ਕਰ ਦਿੰਦੇ ਨੇ। ਪਰ ਬੀਬੀ ਰਜਨੀ ਹੈ ਜਿਹੜੀ, ਉਹ ਟਸ ਤੋਂ ਮਸ ਨਹੀਂ ਹੁੰਦੇ। ਉਹ ਹਮੇਸ਼ਾ ਇਹੀ ਕਹਿੰਦੇ ਨੇ ਕਿ ਇਹ ਸਾਰਾ ਕੁਝ ਪਰਮਾਤਮਾ ਨੇ ਦਿੱਤਾ ਹੈ ਤੁਹਾਨੂੰ ਵੀ ਤੇ ਸਾਨੂੰ ਵੀ, ਤੇ ਸਾਨੂੰ ਤੁਹਾਡੇ ਥਰੂ ਦਿੱਤਾ ਹੋਇਆ, ਪਰ ਅਲਟੀਮੇਟਲੀ ਇਹਦੇ ਪਿੱਛੇ ਜੋ ਹੈ ਉਹ ਪਰਮਾਤਮਾ ਹੈ, ਉਹ ਰੱਬ ਹੈ। ਪਰ ਰਾਜਾ ਦੁਨੀ ਚੰਦ ਨੂੰ ਬੀਬੀ ਰਜਨੀ ਦੀਆਂ ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ, ਤੇ ਜਿਸ ਦੀ ਬਦੌਲਤ ਉਹ ਉਹਨਾਂ ਨੂੰ ਈਰਖਾ ਨਫ਼ਰਤ ਕਰਨ ਲੱਗ ਜਾਂਦੇ ਨੇ। ਉਹ ਕਹਿੰਦਾ, ਮੈਂ ਤੇਰੇ ਲਈ ਇਸ ਤਰ੍ਹਾਂ ਦੀਆਂ ਰੁਕਾਵਟਾਂ ਪੈਦਾ ਕਰ ਦੂੰਗਾ, ਬੀਬੀ ਰਜਨੀ ਜੀ ਨੂੰ ਕਹਿੰਦੇ, ਉਹ ਤੇਰਾ ਪਰਮਾਤਮਾ ਉਹਨੂੰ ਸਿੱਧਾ ਕਰਕੇ ਦਿਖਾਵੇ, ਉਹਨੂੰ ਸਹੀ ਕਰਕੇ ਦਿਖਾਵੇ ਕਿ ਮੇਰੇ ਤੋਂ ਬਿਨਾਂ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਹੋ, ਤਾਂ ਤੁਸੀਂ ਮੈਨੂੰ ਇਹ ਚੀਜ਼ ਸਾਬਤ ਕਰਕੇ ਦਿਖਾਉਣੀ ਹੈ। ਤਾਂ ਆਪਣੀ ਈਰਖਾ ਦੇ ਵਿੱਚ ਉਹ ਕੀ ਕਰਦਾ, ਆਪਣੇ ਰਾਜ ਦੇ ਵਿੱਚੋਂ ਇੱਕ ਮੁੰਡਾ ਲੱਭਦਾ ਜਿਹੜਾ ਉਹਦੇ ਹਾਣ ਦਾ ਹੁੰਦਾ, ਉਹਦੀ ਉਮਰ ਦਾ ਹੁੰਦਾ, ਤੇ ਉਹ ਅਪਾਹਜ ਹੈ, ਸਰੀਰ ਨੂੰ ਉਹਦੇ ਕੋਹੜ ਹੋਇਆ ਹੋਇਆ, ਇਸ ਤਰ੍ਹਾਂ ਦਾ ਲਾਚਾਰ ਇਨਸਾਨ ਆ ਜਿਹੜਾ ਉਹਦੇ ਲਈ ਵਰ ਦੇ ਰੂਪ ਦੇ ਵਿੱਚ ਲੱਭ ਕੇ ਦਿੰਦੇ ਨੇ। ਤਾਂ ਬੀਬੀ ਰਜਨੀ ਦਾ ਉਹਨਾਂ ਨਾਲ ਵਿਆਹ ਕਰਨ ਦਿੱਤਾ ਜਾਂਦਾ ਤੇ ਬੀਬੀ ਰਜਨੀ ਉਹਨੂੰ ਹੱਸਦੇ ਹੱਸਦੇ ਕਬੂਲ ਕਰ ਲੈਂਦੇ ਆ ਕਿ ਜੋ ਮੇਰੀ ਕਿਸਮਤ ਦੇ ਵਿੱਚ ਦਿੱਤਾ ਹੋਇਆ, ਪਰਮਾਤਮਾ ਨੇ ਮੇਰੇ ਲੇਖਾਂ ਦੇ ਵਿੱਚ ਲਿਖਿਆ ਹੋਇਆ, ਉਹ ਮੈਨੂੰ ਉਹੀ ਮਿਲਣਾ। ਅਗਰ ਮੇਰੀ ਭਗਤੀ ਦੇ ਵਿੱਚ, ਅਗਰ ਮੇਰੇ ਪਰਮਾਤਮਾ ਦੇ ਵਿੱਚ ਮੇਰਾ ਵਿਸ਼ਵਾਸ ਪੱਕਾ, ਸਾਰਾ ਕੁਝ ਠੀਕ ਹੋ ਜਾਊਗਾ ਤੇ ਮੇਰਾ ਪਤੀ ਵੀ ਇੱਕ ਦਿਨ ਤੰਦਰੁਸਤ ਹੋ ਜਾਊਗਾ। ਤਾਂ ਬੀਬੀ ਰਜਨੀ ਨੂੰ ਬਿਨਾਂ ਕੋਈ ਫੈਸਿਲਿਟੀ ਦਿੱਤੀ ਉਹਨਾਂ ਨੂੰ ਇੱਕ ਦੋ ਜੋੜੀ ਕੱਪੜਿਆਂ ਦੇ ਵਿੱਚ ਆਪਣੇ ਘਰ ਤੋਂ ਉਸ ਪਿੰਗਲੇ ਦੇ ਨਾਲ ਵਿਦਾ ਕਰ ਦਿੰਦੇ ਨੇ। ਤੇ ਰਾਜੇ ਦੇ ਇਸ ਕੰਮ ਤੋਂ ਜੋ ਉਸ ਦਾ ਪਰਿਵਾਰ ਆ ਦੁਨੀ ਚੰਦ ਦਾ, ਬੀਬੀ ਰਜਨੀ ਦੀ ਮਾਤਾ ਤੇ ਉਹਦੀਆਂ ਭੈਣਾਂ ਬੜੀਆਂ ਦੁਖੀ ਹੁੰਦੀਆਂ ਨੇ ਕਿ ਇਹ ਪਿਤਾ ਜੀ ਨੇ ਜਾਂ ਮੇਰੇ ਸ਼ੌਹਰ ਨੇ, ਮੇਰੇ ਰਾਜੇ ਨੇ ਇਹ ਕੀ ਕੰਮ ਕੀਤਾ, ਆਪਦੀ ਕੁੜੀ ਨੂੰ ਕਿੰਨੀ ਵੱਡੀ ਸਜ਼ਾ ਦਿੱਤੀ, ਇੱਕ ਇਸ ਤਰ੍ਹਾਂ ਦੇ ਇਨਸਾਨ ਦੇ ਨਾਲ ਵਿਆਹਿਆ ਜਿਹੜਾ ਕਿ ਖੁਦ ਚੱਲ ਫਿਰ ਨਹੀਂ ਸਕਦਾ, ਸਰੀਰ 'ਤੇ ਕੋਹੜ ਹੋਇਆ ਹੋਇਆ ਉਹਦੇ, ਤੇ ਲਾਚਾਰ ਵਿਅਕਤੀ ਦੇ ਨਾਲ ਇਹ ਕਿਉਂ ਕੀਤਾ। ਪਰ ਉਹਨਾਂ ਸਾਰਿਆਂ ਦੇ ਦੁਨੀ ਚੰਦ ਦੇ ਅੱਗੇ ਕੋਈ ਵਾਹ ਨਹੀਂ ਚੱਲਦੀ ਹੈਗੀ ਤੇ ਬੀਬੀ ਰਜਨੀ ਉੱਥੋਂ ਇਹ ਅਕਾਲ ਪੁਰਖ ਦਾ ਭਾਣਾ ਮੰਨ ਕੇ ਆਪਣੇ ਪਤੀ ਦੇ ਨਾਲ ਵਿਦਾ ਹੋ ਜਾਂਦਾ ਨੇ। ਤੇ ਉਹ ਇਹ ਮਨ ਦੇ ਵਿੱਚ ਫੈਸਲਾ ਕਰਦੇ ਨੇ ਕਿ ਮੈਂ ਹਰ ਇੱਕ ਜਗ੍ਹਾ 'ਤੇ ਜਾਊਂਗੀ, ਭੀਖ ਮੰਗ ਕੇ, ਲੋਕਾਂ ਤੋਂ ਮੰਗ ਕੇ ਮੇਰਾ ਢਿੱਡ ਭਰੂੰਗੀ, ਆਪਣੇ ਪਤੀ ਦੀ ਸੇਵਾ ਕਰੂੰਗੀ ਤੇ ਇਹਦੇ ਕੋਹੜ ਨੂੰ, ਇਹਦੀ ਬਿਮਾਰੀ ਨੂੰ ਮੈਂ ਦੂਰ ਕਰੂੰਗੀ, ਪਰ ਮੈਂ ਆਪਦੇ ਪਿਤਾ ਦੇ ਰਾਜ ਦੇ ਵਿੱਚ ਰਹਿ ਕੇ ਮੈਂ ਕਿਸੇ ਤੋਂ ਕੋਈ ਮਦਦ ਨਹੀਂ ਮੰਗੂੰਗੀ, ਉਹਦੇ ਵਿੱਚ ਨਹੀਂ ਰਹੂੰਗੀ। ਤਾਂ ਉੱਥੋਂ ਉਹ ਤੀਰਥ ਸਥਾਨਾਂ ਵੱਲ ਨੂੰ ਜਿਹੜੇ ਉਹ ਵਿਚਾਰ ਬਣਾਉਂਦੇ ਨੇ ਕਿ ਅਸੀਂ ਉਹਨਾਂ ਦੇ ਦਰਸ਼ਨ ਕਰੀਏ ਤੇ ਕਿਤੋਂ ਨਾ ਕਿਤੋਂ ਸਾਡੇ 'ਤੇ ਰੱਬ ਮਿਹਰ ਕਰੂਗਾ ਤੇ ਮੇਰਾ ਪਤੀ ਹੈ ਜਿਹੜਾ ਉਹ ਠੀਕ ਹੋ ਜਾਊਗਾ। ਤੇ ਉਹ ਹਮੇਸ਼ਾ ਰੱਬ ਨੂੰ ਪੂਜਦੇ ਰਹਿੰਦੇ ਨੇ ਤੇ ਰੱਬ ਦੀ ਭਗਤੀ ਕਰਦੇ ਨੇ ਤੇ ਇਸੇ ਵਿਸ਼ਵਾਸ ਦੇ ਨਾਲ ਉਹ ਰਾਜੇ ਦੇ ਰਾਜ ਦੇ ਵਿੱਚੋਂ ਚਲੇ ਜਾਂਦੇ। ਤੇ ਰਹਿਣ ਦਾ ਠਿਕਾਣਾ ਉਹਨਾਂ ਦਾ ਕੋਈ ਨਹੀਂ ਹੁੰਦਾ। ਜਿਸ ਪਿੰਡ ਦੇ ਵਿੱਚ ਜਾਂਦੇ ਨੇ ਉੱਥੇ ਧਾਰਮਿਕ ਸਥਾਨ ਦੇਖਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਗ੍ਹਾ ਜਿੱਥੇ ਉਹ ਆਪਣੀ ਰਾਤ ਕੱਟ ਲੈਣ ਤੇ ਉੱਥੋਂ ਇੱਕ ਦੋ ਵਕਤ ਦਾ ਜਿਹੜਾ ਖਾਣਾ ਉਹ ਪਿੰਡ ਦੇ ਵਿੱਚੋਂ ਲੈ ਕੇ ਆਪਣਾ ਢਿੱਡ ਤੇ ਆਪਣੇ ਪਤੀ ਦਾ ਢਿੱਡ ਭਰਦੇ ਨੇ ਤੇ ਉਹਨਾਂ ਦੀ ਦਵਾ ਦਾਰੂ ਕਰਦੇ ਨੇ ਕਿ ਆਪਣੇ ਪਾਥ 'ਤੇ ਉਹ ਚੱਲਦੇ ਰਹਿੰਦੇ ਨੇ।
ਤੇ ਉਹਨਾਂ ਨੂੰ ਆਪਣੇ ਰਸਤੇ ਦੇ ਵਿੱਚ ਜਿੱਥੇ ਕਿਤੇ ਕੋਈ ਮਦਦ ਮਿਲਦੀ ਉਹ ਮਦਦ ਲੈਂਦੇ, ਵਕਤ ਦੇ ਹਿਸਾਬ ਨਾਲ ਆਪਣੀ ਰੱਬ ਦੀ ਭਗਤੀ ਔਰ ਪਾਠ ਪੂਜਾ ਕਰਦੇ। ਇਸੇ ਤਰ੍ਹਾਂ ਹੀ ਉਹ ਉਹਨਾਂ ਨੂੰ ਅਗਰ ਕੋਈ ਰਸਤੇ ਦੇ ਵਿੱਚ ਦੱਸਦਾ ਕਿ ਇੱਕ ਵੈਦ ਆ ਰਸਤੇ ਦੇ ਵਿੱਚ, ਤੁਸੀਂ ਉਹਨਾਂ ਦੀ ਮਦਦ ਲਓ, ਉਹ ਉਹਨਾਂ ਕੋਲੇ ਵੀ ਜਾਂਦੇ ਤੇ ਵੈਦ ਦੀ ਮਦਦ ਲੈਂਦੇ, ਦਵਾਈ ਬੂਟੀ ਲੈਂਦੇ ਉੱਥੋਂ। ਇੱਕ ਵਾਰ ਕਿਹਾ ਜਾਂਦਾ ਕਿ ਉਸ ਪਿੰਗਲੇ ਨੂੰ ਇੱਕ ਸੁਪਨਾ ਆਉਂਦਾ, ਸੁਪਨੇ ਦੇ ਵਿੱਚ ਇੱਕ ਭਗਤੀ ਸੰਗੀਤ ਆ ਜਿਹੜਾ ਉਹਨੂੰ ਸੁਣਾਈ ਦਿੰਦਾ ਤੇ ਇੱਕ ਆਵਾਜ਼ ਸੁਣਾਈ ਦਿੰਦੀ ਹੈ। ਤੇ ਜਿਹੜਾ ਉਹ ਸੁਪਨੇ ਦੇ ਵਿੱਚ ਦੇਖਦਾ ਕਿ ਇੱਕ ਕੋਈ ਛੋਟੀ ਜਿਹੀ ਛੱਪੜੀ ਹੈ, ਉਹਦੇ ਕਿਨਾਰੇ ਤੇ ਇੱਕ ਦਰਖਤ ਹੈ ਔਰ ਉਸ ਦਰਖਤ ਦੇ ਉੱਪਰ ਕਾਲੇ ਕਾਂ ਬੈਠੇ ਨੇ ਤੇ ਕਾਂ ਜਦੋਂ ਪਾਣੀ ਦੇ ਵਿੱਚ ਚੁੱਭੀ ਮਾਰਦੇ ਨੇ ਤਾਂ ਜਦੋਂ ਉਹਦੇ ਵਿੱਚੋਂ ਨਿਕਲਦੇ ਨੇ ਉਹ ਚਿੱਟੇ ਹੋ ਕੇ ਨਿਕਲਦੇ ਨੇ, ਹੰਸ ਦੇ ਰੂਪ ਦੇ ਵਿੱਚ ਨਿਕਲਦੇ ਨੇ। ਤਾਂ ਉਹਦੇ ਅੰਦਰੋਂ ਇਹ ਆਵਾਜ਼ ਆਉਂਦੀ ਆ ਕਿ ਅਗਰ ਮੈਂ ਉਸ ਜਗ੍ਹਾ ਤੇ ਜਾਵਾਂ ਤਾਂ ਮੇਰਾ ਜਿਹੜਾ ਬਿਮਾਰੀ ਹੈ, ਮੇਰਾ ਕੋਹੜ ਆ, ਉਹ ਠੀਕ ਹੋ ਸਕਦਾ। ਤਾਂ ਉਹ ਇਸੇ ਚੀਜ਼ ਨੂੰ ਰਸਤੇ ਦੇ ਵਿੱਚ ਆਏ ਲੋਕਾਂ ਤੋਂ ਰਸਤੇ ਤੇ ਪੁੱਛਦੇ ਰਹਿੰਦੇ ਕਿ ਕੋਈ ਇਸ ਤਰ੍ਹਾਂ ਦੀ ਜਗ੍ਹਾ ਹੈ ਕਿ ਜਿੱਥੇ ਇੱਕ ਛੱਪੜੀ ਹੈ, ਛੱਪੜੀ ਦੇ ਵਿੱਚ ਕਾਂ ਜਿਹੜਾ ਉਹ ਡੁੱਬਦਾ, ਜਦੋਂ ਬਾਹਰ ਨਿਕਲਦਾ ਤਾਂ ਉਹ ਹੰਸ ਦੇ ਰੂਪ ਵਿੱਚ ਚਿੱਟੇ ਰੰਗ ਦੇ ਵਿੱਚ, ਚਿੱਟੇ ਰੂਪ ਦੇ ਵਿੱਚ ਉਹਦੇ ਵਿੱਚੋਂ ਨਿਕਲ ਕੇ ਉੱਡ ਜਾਂਦਾ। ਤਾਂ ਕਈਆਂ ਨੂੰ ਅੰਦਾਜ਼ਾ ਹੁੰਦਾ, ਕਈਆਂ ਨੂੰ ਨਹੀਂ ਅੰਦਾਜ਼ਾ ਹੁੰਦਾ, ਤਾਂ ਉਹ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਦੱਸਦੇ ਰਹਿੰਦੇ ਕਿ ਇਸ ਸਾਈਡ ਚਲੇ ਜਾਓ, ਇਸ ਸਾਈਡ ਚਲੋ। ਇਸੇ ਤਰ੍ਹਾਂ ਕਰਦੇ ਕਰਦੇ ਇੱਕ ਵਕਤ ਇਸ ਤਰ੍ਹਾਂ ਦਾ ਆਉਂਦਾ ਕਿ ਉਹ ਇੱਕ ਜਗ੍ਹਾ ਦੇ ਉੱਪਰ ਬੈਠੇ ਹੁੰਦੇ ਨੇ ਤੇ ਉਹਨੂੰ ਭੁੱਖ ਲੱਗਦੀ ਹੈ ਬਹੁਤ ਜ਼ਿਆਦਾ। ਤੇ bibirajni ਹੈ ਜਿਹੜੀ ਉਹ ਆਪਣੇ ਪਤੀ ਨੂੰ ਕਹਿੰਦੀ ਕਿ ਤੁਸੀਂ ਇੱਥੇ ਬੈਠੋ, ਮੇਰਾ ਇੰਤਜ਼ਾਰ ਕਰੋ, ਮੈਂ ਨਾਲ ਦੇ ਪਿੰਡ ਤੋਂ ਤੁਹਾਡੇ ਲਈ ਕੋਈ ਖਾਣ ਲਈ ਚੀਜ਼, ਜੋ ਵੀ ਮੈਨੂੰ ਵਸਤੂਆਂ ਮਿਲਣਗੀਆਂ ਤੇ ਮੈਂ ਤੁਹਾਡੇ ਲਈ ਲੈ ਕੇ ਆਉਣੀ ਤੇ ਤੁਹਾਡਾ ਢਿੱਡ ਆ ਜਿਹੜਾ ਉਹ ਭਰਦੇ ਹਾਂ। ਤਾਂ bibirajni ਉਹਨਾਂ ਦੇ ਕੋਲੋਂ ਉੱਠ ਕੇ ਚਲੇ ਜਾਂਦੇ ਨੇ ਨੇੜਲੇ ਪਿੰਡ, ਜਿੱਥੇ ਉਹ ਜਾ ਕੇ ਘਰਾਂ ਤੋਂ ਖਾਣ ਦੇ ਲਈ ਖਾਣਾ ਮੰਗਦੇ ਨੇ ਤੇ ਆਪਣੇ ਪਤੀ ਦੇ ਲਈ ਉਹ ਖਾਣਾ ਲੈਣ ਦੇ ਲਈ ਉਸ ਪਿੰਡ ਵਿੱਚ ਘਰ ਘਰ ਜਾ ਕੇ, ਤੇ ਉਹਨੂੰ ਜੋ ਆਵਾਜ਼ ਉਸ ਸਮੇਂ ਸੁਣਦੀ ਆ ਤਾਂ ਉਹਨੂੰ ਉਹ ਆਵਾਜ਼ ਦੁਬਾਰਾ ਤੋਂ ਉਹਨਾਂ ਦੇ ਕੰਨਾਂ ਦੇ ਵਿੱਚ ਪੈਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹ ਦੇਖਦੇ ਨੇ ਕਿ ਸਾਹਮਣੇ ਇੱਕ ਥੋੜ੍ਹੀ ਦੂਰ ਜਾ ਕੇ ਇੱਕ ਛੱਪੜੀ ਹੈ ਜਿਹਦੇ ਵਿੱਚ ਕਾਂ ਆ ਕੇ ਤਾਰੀ ਮਾਰਦਾ ਡੁੱਬਦਾ, ਜਦੋਂ ਬਾਹਰ ਨਿਕਲਦਾ ਤਾਂ ਉਹ ਚਿੱਟੇ ਰੰਗ ਦਾ ਹੋ ਕੇ ਹੰਸ ਦੇ ਰੂਪ ਦੇ ਵਿੱਚ ਕਹਿੰਦੇ ਨੇ ਕਿ ਉਹ ਨਿਕਲ ਕੇ ਉੱਡ ਜਾਂਦਾ। ਤਾਂ ਉਹਦੇ ਅੰਦਰੋਂ ਜਗਿਆਸਾ ਜਗ ਜਾਂਦੀ ਹੈ ਕਿ ਇਹ ਉਹ ਜਗ੍ਹਾ ਮਿਲ ਗਈ ਜਿਹਦੇ ਤੋਂ ਮੈਂ ਠੀਕ ਹੋ ਸਕਦਾ। ਤੁਰਨ ਉਹਨਾਂ ਤੋਂ ਹੁੰਦਾ ਨਹੀਂ, ਉਹਨਾਂ ਦੇ ਆਸ-ਪਾਸ ਕੋਈ ਨਹੀਂ ਹੁੰਦਾ, ਤਾਂ ਉਹ ਡਿਗਮਗਾਉਂਦੇ ਲੜਖੜਾਉਂਦੇ ਉਸ ਜਗ੍ਹਾ ਤੇ ਚਲੇ ਜਾਂਦੇ ਨੇ। ਉਸ ਜਗ੍ਹਾ ਤੇ ਜਾਂਦੇ ਨੇ ਤਾਂ ਜਦੋਂ ਉਹ ਆਪਣਾ ਹੱਥ ਉਸ ਦਰਖਤ ਨੂੰ ਪਾ ਕੇ ਪਾਣੀ ਦੇ ਵਿੱਚ ਡੁਬਕੀ ਲਗਾਉਂਦੇ ਨੇ, ਤਾਂ ਜਦੋਂ ਉਹ ਡੁਬਕੀ ਲਗਾਉਣ ਤੋਂ ਬਾਅਦ ਬਾਹਰ ਆਉਂਦੇ ਨੇ ਤਾਂ ਉਹਨਾਂ ਦਾ ਜਿਹੜਾ ਸਰੀਰ ਆ ਉਹ ਠੀਕ ਹੋ ਜਾਂਦਾ, ਉਹ ਬਹੁਤ ਖੁਸ਼ ਹੁੰਦੇ ਨੇ, ਬੇਅੰਤ ਉਹਨਾਂ ਦੇ ਚਿਹਰੇ ਦੇ ਉੱਪਰ ਖੁਸ਼ੀ ਹੁੰਦੀ ਹੈ। ਤਾਂ ਥੋੜ੍ਹੀ ਦੇਰ ਬਾਅਦ ਕੀ ਹੈ ਕਿ bibirajni ਉਸ ਜਗ੍ਹਾ ਦੇ ਉੱਪਰ ਆ ਜਾਂਦੇ ਨੇ, ਉਹਨਾਂ ਦੇ ਸਾਹਮਣੇ ਖੜ੍ਹੇ ਹੋ ਕੇ ਖੁਸ਼ ਹੋ ਕੇ ਦੱਸਦੇ ਨੇ ਕਿ ਰਜਨੀ ਦੇਖੋ ਮੈਂ ਠੀਕ ਹੋ ਗਿਆ, ਮੈਂ ਠੀਕ ਹੋ ਗਿਆ। ਪਰ ਰਜਨੀ ਉਹਨਾਂ ਨੂੰ ਨਹੀਂ ਪਛਾਣਦੀ ਤੇ ਉਹ ਕਹਿੰਦੀ ਕਿ ਨਹੀਂ, ਤੁਸੀਂ ਕੌਣ ਹੋ, ਮੈਂ ਨਹੀਂ ਜਾਣਦੀ ਤੁਹਾਨੂੰ। ਉਹ ਕਹਿੰਦਾ ਮੈਂ ਤੇਰਾ ਪਤੀ ਹਾਂ ਤੇ ਮੈਂ ਪਿੰਗਲਾ। ਤਾਂ ਉਹ ਸੱਚ ਨਹੀਂ ਮੰਨਦੇ, ਉਹ ਕਹਿੰਦੇ ਨਹੀਂ, ਉਹ ਤਾਂ ਬਿਮਾਰ ਸੀ, ਉਹ ਤਾਂ ਉੱਠ ਵੀ ਨਹੀਂ ਸਕਦੇ ਸੀ, ਉਹ ਤਾਂ ਇੱਥੇ ਮੈਂ ਉਹਨਾਂ ਨੂੰ ਬਿਠਾ ਕੇ ਗਈ ਹਾਂ, ਉਹਨਾਂ 'ਚ ਇੰਨੀ ਹਿੰਮਤ ਨਹੀਂ ਹੈ ਕਿ ਉੱਠ ਕੇ ਠੀਕ ਹੋ ਜਾਣ ਔਰ ਇੰਨੇ ਤੰਦਰੁਸਤ ਨਹੀਂ ਹੋ ਸਕਦੇ ਉਹ, ਤੁਸੀਂ ਨਹੀਂ ਹੋ, ਤੁਸੀਂ ਝੂਠ ਬੋਲਦੇ ਹੋ। ਤਾਂ ਉਹ ਉਹਨਾਂ ਨੂੰ ਸਮਝਾਉਂਦਾ ਕਿ ਨਹੀਂ, ਮੈਂ ਤੇਰਾ ਪਿੰਗਲਾ ਹੀ ਆ, ਤੇਰਾ ਪਤੀ ਹੀ ਆ। ਉਹ ਪੂਰੀ ਤਰ੍ਹਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਪਰ bibirajni ਨਹੀਂ ਮੰਨਦੀ। ਉਹ ਕਹਿੰਦੇ ਨੇ ਕਿ ਨਹੀਂ, ਤੁਸੀਂ ਉਹਨਾਂ ਨੂੰ ਕੁਛ ਕਰਤਾ, ਉਹਨਾਂ ਨੂੰ ਤੁਸੀਂ ਮਾਰਤਾ, ਦੱਸੋ ਕਿੱਥੇ ਨੇ ਉਹ, ਮੈਨੂੰ ਦੱਸੋ। ਪਰ ਉਹ ਸਮਝਾਉਂਦਾ ਪੂਰੀ ਗੱਲ ਕਿ ਆਪਣਾ ਇਸ ਤਰ੍ਹਾਂ ਵਿਆਹ ਹੋਇਆ, ਆਪਾਂ ਉਸ ਤੋਂ ਬਾਅਦ ਆਹ ਜਗ੍ਹਾ 'ਤੇ ਗਏ, ਰਸਤੇ ਦੇ ਵਿੱਚ ਇਸੇ ਥਾਂ 'ਤੇ ਆਪਾਂ ਨੂੰ ਮੁਸ਼ਕਲ ਆਈਆਂ, ਇੱਥੇ ਆਪਾਂ ਨੂੰ ਆਹ ਚੀਜ਼ ਮਿਲੀ ਅਤੇ ਆਉਂਦੇ ਆਉਂਦੇ ਆਪਾਂ ਇੱਥੇ ਪਹੁੰਚੇ, ਮੈਨੂੰ ਯਕੀਨ ਦਿਵਾਓ ਕਿ ਤੁਸੀਂ ਹੋਈ ਹੋ। ਕਹਿੰਦਾ ਉਹ ਦੇਖੋ, ਮੈਂ ਤੁਹਾਨੂੰ ਦੱਸਦਾ ਸੀ ਨਾ ਕਿ ਇੱਕ ਛੱਪੜੀ ਹੈ ਜਿਹਦੀ ਆਪਾਂ ਗੱਲ ਕਰ ਰਹੇ, ਜਿਹਨੂੰ ਆਪਾਂ ਖੋਜਦੇ ਖੋਜਦੇ ਇੱਥੇ ਆਏ ਹਾਂ, ਉਹ ਸਾਹਮਣੇ ਆ, ਮੈਂ ਉਹਦੇ ਵਿੱਚੋਂ ਠੀਕ ਹੋਇਆ। ਅਤੇ ਉਹ ਨਹੀਂ ਮੰਨਦੇ। ਫਿਰ ਉਹਨਾਂ ਦਾ ਅਚਾਨਕ ਆਪਣੇ ਹੱਥ ਵੱਲ ਖਿਆਲ ਜਾਂਦਾ ਕਿ ਮੇਰਾ ਹੱਥ ਦੇਖੋ, ਅਜੇ ਵੀ ਇਹਦੇ ਉੱਪਰ ਉਹ ਬਿਮਾਰੀ ਆ, ਉਹ ਕੋਹੜ ਹੈ, ਤਾਂ ਇਹ ਸਿਰਫ ਤਾਂ ਬਚਿਆ ਹੋਇਆ ਕਿਉਂਕਿ ਮੈਂ ਇਹ ਉੱਪਰ ਦਰਖਤ ਨੂੰ ਹੱਥ ਪਾਇਆ ਸੀ, ਜਿੰਨਾ ਮੈਂ ਵਿੱਚ ਡੁੱਬਿਆ ਸੀ ਉਹ ਮੈਂ ਸਾਰਾ ਠੀਕ ਹੋ ਗਿਆ। ਤਾਂ ਉਹਨਾਂ ਦਾ ਤਾਂ ਉਹ bibirajni ਨੂੰ ਆਪਣੇ ਨਾਲ ਜਾ ਕੇ ਛੱਪੜੀ ਦੇ ਕਿਨਾਰੇ 'ਤੇ ਜਾਂਦੇ ਨੇ, ਤਾਂ ਆਪਣਾ ਉਹ ਕੋਹੜ ਵਾਲਾ ਹੱਥ ਆ ਜਦੋਂ ਪਾਣੀ ਦੇ ਵਿੱਚ ਡੁਬੋਂਦੇ ਨੇ, ਤਾਂ ਉਹ ਜਿਹੜਾ ਹੋਲੀ ਵਾਟਰ ਜਾਂ ਉਹ ਜੋ ਪਾਣੀ ਹੈ, ਉਹ ਜਦੋਂ ਉਹਦੇ ਵਿੱਚ ਹੱਥ ਪਾਉਂਦੇ ਨੇ, ਹੋਲੀ ਵਾਟਰ ਦੇ ਵਿੱਚ ਹੱਥ ਪਾਉਂਦੇ ਨੇ, ਜਦੋਂ ਉਹਨੂੰ ਬਾਹਰ ਕੱਢਦੇ ਨੇ ਤਾਂ ਆਪਣਾ ਹੱਥ ਉਹਨਾਂ ਦਾ ਠੀਕ ਹੋ ਜਾਂਦਾ। ਤਾਂ bibirajni ਯਕੀਨ ਕਰ ਜਾਂਦੇ ਆ, ਖੁਸ਼ ਹੋ ਜਾਂਦੇ ਆ। ਇਹਦੇ ਵਿੱਚ ਕੀ ਸੱਚ ਸੀ, ਕੀ ਝੂਠ ਸੀ, ਇਹ ਨਹੀਂ ਪਤਾ, ਪਰ ਜਿਹੜੀ ਇਹ ਕਹਾਣੀ ਤੋਂ ਇੱਕ ਚੀਜ਼ ਸਿੱਖਣ ਨੂੰ ਮਿਲਦੀ ਆ ਉਹ ਇਹ ਹੈ ਕਿ ਜੇ ਤੁਹਾਡਾ ਪਰਮਾਤਮਾ ਵਿੱਚ ਅਟਲ ਵਿਸ਼ਵਾਸ ਹੈ, ਪੂਰਾ ਵਿਸ਼ਵਾਸ ਹੈ, ਤਾਂ ਪਰਮਾਤਮਾ ਤੁਹਾਡੇ ਹਰ ਕੰਮ ਨੂੰ ਸਿੱਧੇ ਰਾਹ ਪਾਉਂਦਾ ਹੈ। ਤਾਂ ਇਹੀ ਇਹਦੇ ਵਿੱਚ ਸਭ ਤੋਂ ਵੱਡਾ ਪੋਜ਼ੀਟਿਵ ਪੁਆਇੰਟ ਆ ਕਿ ਪਰਮਾਤਮਾ ਦੇ ਵਿੱਚ ਵਿਸ਼ਵਾਸ ਹੋਣਾ ਜ਼ਰੂਰੀ ਹੈ, ਜਿਸ ਦੇ ਨਾਲ ਸਭ ਕੁਝ ਠੀਕ ਹੋ ਜਾਂਦਾ। ਤਾਂ ਕਈ ਵਾਰੀ ਮੇਰੇ ਆਪਣੇ ਫਰੈਂਡ ਸਰਕਲ ਦੇ ਵਿੱਚ ਇਹ ਗੱਲ ਹੋਈ ਹੈ ਇੱਕ ਦੂਸਰੇ ਦੇ ਨਾਲ ਕਿ ਕੀ ਇਹ ਸੱਚੀ ਚੀਜ਼ਾਂ ਨੇ ਕਿ ਕਿਸੇ ਜਗ੍ਹਾ ਦੇ ਉੱਪਰ ਜਾ ਕੇ ਕੋਈ ਠੀਕ ਹੋ ਜਾਂਦਾ। ਤਾਂ ਇੱਕ ਗੱਲ ਮੈਨੂੰ ਉੱਥੋਂ ਇਹ ਸਿੱਖਣ ਨੂੰ ਵੀ ਮਿਲੀ ਕਿ ਜਦੋਂ ਆਪਾਂ ਅੰਦਰੋਂ ਪੋਜ਼ੀਟਿਵ ਹੋ ਜਾਂਦੇ ਹਾਂ, ਆਪਣੇ ਅੰਦਰੋਂ ਨਕਾਰਾਤਮਕ ਚੀਜ਼ਾਂ ਨੇ ਜਿਹੜੀਆਂ ਦਿਮਾਗ ਦੇ ਵਿੱਚੋਂ ਨੈਗੇਟਿਵ ਚੀਜ਼ਾਂ ਨੇ ਜਿਹੜੀਆਂ ਉਹ ਨਿਕਲਦੀਆਂ ਨੇ, ਤਾਂ ਇੱਕ ਪੋਜ਼ੀਟਿਵ ਐਨਰਜੀ ਆਪਣੇ ਵਿੱਚ ਆ ਜਾਂਦੀ ਹੈ। ਉਸ ਪੋਜ਼ੀਟਿਵ ਐਨਰਜੀ ਦੀ ਵਜ੍ਹਾ ਕਰਕੇ ਹੀ ਕਈ ਲੋਕ ਨੇ ਜਿਹੜੇ ਉਹ ਠੀਕ ਹੋ ਜਾਂਦੇ ਨੇ। ਅਤੇ ਉਹਨਾਂ ਨੇ ਠੀਕ ਹੋਣ ਦਾ ਕਾਰਨ ਸਭ ਤੋਂ ਵੱਡਾ ਕੀ ਆ ਕਿ ਉਹਨਾਂ ਦੇ ਅੰਦਰ ਇੱਕ ਵਿਸ਼ਵਾਸ ਜਾਗਦਾ। ਤਾਂ ਜਿੰਨੇ ਵੀ ਆਪਣੇ ਧਾਰਮਿਕ ਗ੍ਰੰਥ ਨੇ ਉਹ ਇਨਸਾਨ ਦੇ ਅੰਦਰ ਇੱਕ ਪੋਜ਼ੀਟਿਵ ਐਨਰਜੀ ਨੂੰ ਜਗਾਉਂਦੇ ਨੇ। ਉਹ ਪੋਜ਼ੀਟਿਵ ਐਨਰਜੀ ਹੈ ਜਿਹੜੀ ਉਹ ਹਰ ਇੱਕ ਚੀਜ਼ ਆ ਜਿਹੜੀ ਲਾਈਫ ਦੇ ਵਿੱਚ ਹੋਣ ਵਾਲੀ ਆ ਉਹਨੂੰ ਉਹ ਠੀਕ ਕਰ ਦਿੰਦੇ ਨੇ। ਜਦੋਂ ਆਪਣੀ ਦਿਮਾਗ ਦੇ ਵਿੱਚੋਂ ਇਹ ਨੈਗੇਟਿਵ ਸੋਚ ਆ ਜਿਹੜੀ ਉਹ ਦੂਰ ਹੁੰਦੀ ਆ, ਤਾਂ ਪਰਮਾਤਮਾ ਆਪਣੀ ਹੈਲਪ ਕਰਦਾ ਕਿ ਆਪਾਂ ਆਪਣੇ ਆਪ ਨੂੰ ਦੁਬਾਰਾ ਖੜ੍ਹੇ ਕਰੀਏ। ਇਸ ਤਰ੍ਹਾਂ ਦੀਆਂ ਲਾਈਫ ਦੇ ਵਿੱਚ ਬਹੁਤ ਸਾਰੀਆਂ ਐਗਜ਼ਾਮਪਲਾਂ ਨੇ ਜਿਨ੍ਹਾਂ ਦੇ ਵਿੱਚ ਅੰਦਰ ਵਿਸ਼ਵਾਸ ਜਾਗਣ ਦੇ ਵਜ੍ਹਾ ਕਰਕੇ ਹੀ ਉਹ ਲੋਕ ਨੇ ਅੱਜ ਬਿਲਕੁਲ ਤੰਦਰੁਸਤ ਨੇ ਔਰ ਬਿਲਕੁਲ ਸਹੀ ਨੇ ਅਤੇ ਆਪਣੇ ਘਰ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਤਾਂ ਇਹਦੇ ਵਿੱਚ ਇੱਕ ਸ਼ੀਰਸ਼ਕ ਪਿੱਛੇ ਬਸ ਇਹੀ ਚੀਜ਼ ਹੈ ਕਿ ਜੋ ਪਰਮਾਤਮਾ ਉਹ ਇਨਸਾਨ ਦੇ ਅੰਦਰ ਇੱਕ ਪੋਜ਼ੀਟਿਵ ਐਨਰਜੀ ਲੈ ਕੇ ਆਉਂਦਾ, ਜਿਹਦੀ ਵਜ੍ਹਾ ਕਰਕੇ ਹਰ ਇੱਕ ਚੀਜ਼ ਹੈ ਜਿਹੜੀ ਠੀਕ ਹੋ ਜਾਂਦੀ ਹੈ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਕਿਸੇ ਦੇ ਮਨ ਨੂੰ ਜਾਂ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਸੀ ਆਪਣਾ। ਸਿਰਫ ਇਹਦੇ ਪਿੱਛੇ ਇੱਕ ਹੀ ਕਾਰਨ ਸੀ ਕਿ ਆਪਣਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ ਕਿ ਪਰਮਾਤਮਾ ਦੇ ਵਿੱਚ ਵਿਸ਼ਵਾਸ ਆ ਜਿਹੜਾ ਉਹ ਪੂਰਨ ਰੂਪ ਵਿੱਚ ਹੋਣਾ ਚਾਹੀਦਾ। ਧੰਨਵਾਦ।